ਚੰਡੀਗੜ੍ਹ ਲਾਈਵ ਸ਼ੋਅ ਤੋਂ ਪਹਿਲਾਂ ਹੀ Diljit Dosanjh ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Diljit Dosanjh ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਚਾਈਲਡ ਰਾਈਟਸ ਕਮਿਸ਼ਨ ਦੇ ਵੱਲੋਂ ਇਹ ਐਡਵਾਈਜ਼ਰੀ ਜਿਹੜੀ ਉਹ ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ Diljit Dosanjh ਦਾ 14 ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੈਗਾ ਕਨਸਰਟ ਹੋਣ ਜਾ ਰਿਹਾ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Diljit Dosanjh almost ਵੱਡੀ ਵੱਡੀਆਂ ਸਿਟੀਆਂ ਜਿਹੜੀਆਂ ਉਹ ਕਵਰ ਕਰ ਚੁੱਕੇ ਨੇ। ਪੂਨੇ, ਮਹਾਰਾਸ਼ਟਰਾ, ਗੁਜਰਾਤ, ਇੰਦੌਰ, ਹੋਰ ਇਹੋ ਜਿਹੀਆਂ ਸਟੇਟਾਂ ਦੇ ਵਿੱਚ ਉਹ ਆਪਣਾ ਸਿੱਕਾ ਜਿਹੜਾ ਆ ਉਹ ਚਲਾ ਚੁੱਕੇ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ Diljit Dosanjh ਦਾ ਜਿਹੜਾ ਚੰਡੀਗੜ੍ਹ ਵਾਲਾ ਸ਼ੋਅ ਹੈ, ਉਹ ਧਿਆਨ ਦੇਣ ਜਿਨ੍ਹਾਂ ਜਿਨ੍ਹਾਂ ਨੇ ਚੰਡੀਗੜ੍ਹ ਵਾਲਾ ਸ਼ੋਅ ਬੁੱਕ ਕਰਾਇਆ, ਉਹ ਆ ਖਬਰ ਜ਼ਰੂਰ ਸੁਣ ਲੈਣ। Diljit Dosanjh ਦੇ ਵਾਸਤੇ ਖਾਸ ਤੌਰ ਤੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਚਾਈਲਡ ਰਾਈਟਸ ਕਮਿਸ਼ਨ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। Diljit Dosanjh ਨੂੰ ਸ਼ਰਾਬ, ਹਿੰਸਾ ਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਗਾਉਣ ਦੀ ਜਿਹੜੀ ਹੈ ਉਹ ਸਲਾਹ ਦਿੱਤੀ ਹੈ ਕਿ ਗਾਣੇ ਜਿਹੜੇ ਹੈ ਇਹੋ ਜਿਹੇ ਨਾ ਗਾਏ ਜਾਣ, ਯਾਨੀ ਕਿ ਹਿੰਸਾ ਨੂੰ ਪ੍ਰਮੋਟ ਕਰਨ ਵਾਲੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਤੇ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਲਾਈਵ ਸ਼ੋਅ ਦੇ ਵਿੱਚ ਨਾ ਗਾਏ ਜਾਣ, ਇਹ ਸਲਾਹ ਦਿੱਤੀ ਗਈ ਹੈ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੈਵੀ ਸਾਊਂਡ ਕਰਕੇ ਬੱਚਿਆਂ ਨੂੰ ਸਟੇਜ ਦੇ ਉੱਪਰ ਨਾ ਬੁਲਾਇਆ ਜਾਵੇ, ਇਹ ਵੀ Diljit Dosanjh ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਖਾਬ ਹੁੰਦਾ ਹੈ ਜਾਂ ਇਹ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਯਾਰ ਅਸੀਂ ਸਟੇਜ ਤੇ ਜਾਈਏ, ਅਸੀਂ Diljit Dosanjh ਨੂੰ ਮਿਲੀਏ, ਅਸੀਂ ਸਟੇਜ ਤੇ ਜਾ ਕੇ ਉਹਨਾਂ ਦੇ ਨਾਲ ਫੋਟੋ ਕਲਿੱਕ ਕਰਾਈਏ। ਬਹੁਤ ਸਾਰੇ ਫੈਨਸ ਚਾਹੁੰਦੇ ਨੇ ਇਹ ਕਰਨਾ, ਕਿਉਂਕਿ ਇਹ ਲੋਕਾਂ ਦੀ ਖੁਆਇਸ਼ ਵੀ ਹੁੰਦੀ ਹੈ ਜਿਹੜੇ ਲੋਕ ਕਿਸੇ ਨੂੰ ਪਿਆਰ ਕਰਦੇ ਨੇ। ਤਾਂ ਖਾਸ ਤੌਰ ਤੇ ਹੁਣ ਇਹ ਵੀ ਇਸ ਦੇ ਵਿੱਚ ਰੱਖਿਆ ਗਿਆ ਹੈ ਕਿ ਹੈਵੀ ਸਾਊਂਡ ਕਰਕੇ ਕੋਈ ਵੀ ਸਟੇਜ ਨੂੰ, ਕੋਈ ਵੀ ਬੱਚਾ ਸਟੇਜ ਤੇ Diljit Dosanjh ਦੇ ਵੱਲੋਂ ਨਾ ਬੁਲਾਇਆ ਜਾਵੇ ਔਰ 25 ਸਾਲ ਤੋਂ ਘੱਟ ਵਾਲਿਆਂ ਨੂੰ ਸ਼ਰਾਬ ਨਾ ਪਰੋਸੀ ਜਾਵੇ। ਸ਼ਰਾਬ ਤੇ ਹਿੰਸਾ ਤੇ ਹਥਿਆਰਾਂ ਤੇ ਗੀਤ ਨਾ ਗਾਏ ਜਾਣ। ਔਰ ਇਹ ਵੀ ਕਿਹਾ ਗਿਆ ਹੈ ਕਿ ਗੀਤਾਂ ਦੇ ਬੋਲਾਂ ਨੂੰ, ਯਾਨੀ ਕਿ ਸ਼ਬਦਾਂ ਨੂੰ ਤੋੜ ਮਰੋੜ ਕੇ, ਭਾਵ ਜਿੱਥੇ ਕੋਈ ਸ਼ਰਾਬ ਦਾ ਜ਼ਿਕਰ ਹੈ ਜਾਂ ਹਥਿਆਰ ਦਾ ਜ਼ਿਕਰ ਹੈ ਗਾਣੇ ਦੇ ਵਿੱਚ, ਉਹ ਤੁਸੀਂ ਉਹ ਸ਼ਬਦ ਬਦਲ ਕੇ ਹੋਰ ਕੋਈ ਉੱਥੇ ਸ਼ਬਦ ਐਡ ਕਰਕੇ ਗਾਣਾ ਗਾ ਸਕਦੇ ਹੋ, ਪਰ ਨਹੀਂ, ਇਹ ਵੀ ਸਲਾਹ ਦਿੱਤੀ ਗਈ ਹੈ ਕਮਿਸ਼ਨ ਦੇ ਵੱਲੋਂ ਕਿ ਸ਼ਬਦ ਬਦਲ ਕੇ ਜਾਂ ਸ਼ਬਦਾਂ ਦੀ ਹੇਰਾਫੇਰੀ ਕਰਕੇ ਵੀ ਗਾਣੇ ਐਸੇ ਨਾ ਗਾਏ ਜਾਣ ਜਿਹਦੇ ਨਾਲ ਹਿੰਸਾ, ਹਥਿਆਰ, ਇਹੋ ਜਿਹੀਆਂ ਚੀਜ਼ਾਂ, ਸ਼ਰਾਬ ਜਿਹੜੀ ਆ ਪ੍ਰਮੋਟ ਹੋ ਸਕੇ, ਇਹੋ ਜਿਹੇ ਗਾਣੇ ਨਾ ਗਾਏ ਜਾਣ। ਪਹਿਲਾਂ ਤੁਹਾਨੂੰ ਪਤਾ ਹੋਣਾ ਕਿ Diljit Dosanjh ਦੀ ਇੱਕ ਅਜਿਹੀ ਵੀਡੀਓ ਆਈ ਸੀ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ Diljit ਨੇ ਕਿਹਾ ਸੀਗਾ ਕਿ ਮੈਂ ਗਾਣੇ ਸ਼ਰਾਬ ਦੇ ਉੱਪਰ ਗਾਉਣੋਂ ਹਟ ਜਾਂਦਾ, ਪਰ ਕੀ ਸ਼ਰਾਬ ਵਿਕਣੀ ਬੰਦ ਹੋ ਜਾਵੇਗੀ? ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੱਸੋ ਕਿ ਸ਼ਰਾਬ ਬੰਦ ਕਰ ਦਿੰਦੇ ਹੋ, ਮੈਂ ਵੀ ਆਪਣੇ ਗਾਣੇ ਜਿਹੜੇ ਆ ਉਹ ਬੰਦ ਕਰ ਦਿੰਦਾ, ਪਰ ਕੀ ਇਸ ਦੇ ਨਾਲ ਸ਼ਰਾਬ ਵਿਕਣੀ ਬੰਦ ਹੋ ਜਾਵੇਗੀ? ਇਹ Diljit Dosanjh ਨੇ ਸਵਾਲ ਕੀਤਾ ਸੀ ਨਿਊਜ਼ ਐਂਕਰ ਤੋਂ ਔਰ ਬਲਕਿ ਸਰਕਾਰ ਤੋਂ ਵੀ ਕਿ ਡਰਾਈ ਸਟੇਟ ਘੋਸ਼ਿਤ ਕਰ ਦਿਓ, ਮੈਂ ਵੀ ਸ਼ਰਾਬ ਤੇ ਗਾਣੇ ਗਾਉਣੇ ਅੱਜ ਤੋਂ ਬੰਦ ਕਰ ਦਿਆਂਗਾ। ਇਹ ਚੈਲੰਜ ਵੀ Diljit ਨੇ ਸਾਹਮਣੇ ਰੱਖਿਆ ਸੀ। ਪਰ ਹੁਣ ਪਹਿਲਾਂ ਕਈ ਜਗ੍ਹਾ ਤੇ ਐਡਵਾਈਜ਼ਰੀ ਜ਼ਰੂਰ ਜਾਰੀ ਹੋਈ ਹੈ Diljit Dosanjh ਦੇ ਵਾਸਤੇ, ਜਿਵੇਂ ਪੂਨੇ ਦੇ ਵਿੱਚ ਸ਼ੋਅ ਲਾਇਆ, ਉੱਥੇ ਐਡਵਾਈਜ਼ਰੀ ਜਾਰੀ ਹੋਈ ਕਿ ਆਹ ਚੀਜ਼ਾਂ ਨਹੀਂ ਪ੍ਰਮੋਟ ਕਰਨੀਆਂ। ਤਾਂ ਹੁਣ ਚੰਡੀਗੜ੍ਹ ਸ਼ੋਅ ਨੂੰ ਵੀ ਲੈ ਕੇ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਜਿਨ੍ਹਾਂ ਜਿਨ੍ਹਾਂ ਨੇ ਚੰਡੀਗੜ੍ਹ ਦੇਖਣ ਜਾਣਾ ਹੈ, ਸ਼ੋਅ ਕਨਸਰਟ ਦੇ ਵਿੱਚ ਜਾਣਾ ਹੈ, ਬੁਕਿੰਗ ਕੀਤੀਆਂ ਹੋਈਆਂ ਨੇ, ਟਿਕਟਾਂ ਲਈਆਂ ਹੋਈਆਂ ਨੇ, ਤਾਂ ਉਹ ਧਿਆਨ ਦੇਣ। ਹੈਵੀ ਸਾਊਂਡ ਕਰਕੇ Diljit Dosanjh ਨੂੰ ਸਲਾਹ ਦਿੱਤੀ ਗਈ ਹੈ ਕਮਿਸ਼ਨ ਦੇ ਵੱਲੋਂ ਕਿ ਕਿਸੇ ਨੂੰ ਸਟੇਜ ਤੇ, ਬੱਚੇ ਨੂੰ ਖਾਸ ਤੌਰ ਤੇ ਸਟੇਜ ਤੇ ਨਾ ਬੁਲਾਇਆ ਜਾਵੇ ਔਰ ਇਸ ਤੋਂ ਇਲਾਵਾ ਸ਼ਰਾਬ, ਹਿੰਸਾ ਤੇ ਹਥਿਆਰਾਂ ਤੇ ਗੀਤ ਨਾ ਗਾਏ ਜਾਣ ਔਰ ਬਲਕਿ ਜੇਕਰ ਤੋੜ ਮਰੋੜ ਕੇ ਵੀ ਗੀਤ ਨਾ ਗਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਪਹਿਲਾਂ Diljit Dosanjh ਨੇ ਪਟਿਆਲਾ ਪੈਗ ਜਾਂ ਪੰਜ ਤਾਰਾ ਵਰਗੇ ਗਾਣਿਆਂ ਦੇ ਵਿੱਚ ਜਿੱਥੇ ਸ਼ਰਾਬ ਜਾਂ ਹਥਿਆਰ ਦਾ ਜ਼ਿਕਰ ਹੁੰਦਾ ਸੀ, ਉੱਥੇ ਕੋਈ ਹੋਰ ਸ਼ਬਦ ਐਡ ਕਰਕੇ ਤੇ ਗਾਣੇ ਗਾਏ ਸੀ। ਤਾਂ ਇਸ ਕਰਕੇ ਕਮਿਸ਼ਨ ਨੇ ਇਹ ਵੀ ਸਲਾਹ ਦਿੱਤੀ ਹੈ ਕਿ ਸ਼ਬਦਾਂ ਦੀ ਹੇਰਾਫੇਰੀ ਕਰਕੇ ਵੀ ਗਾਣੇ ਜਿਹੜੇ ਆ ਉਹ ਇਹ ਵਾਲੇ ਪੰਜ ਤਾਰਾ, ਪਟਿਆਲਾ ਪੈਗ ਅਜਿਹੇ ਗਾਣੇ ਨਾ ਗਾਏ ਜਾਣ ਜਿਹਦੇ ਨਾਲ ਸ਼ਰਾਬ ਪ੍ਰਮੋਟ ਹੁੰਦੀ ਹੈ ਜਾਂ ਹਿੰਸਾ ਪ੍ਰਮੋਟ ਹੁੰਦੀ ਹੈ ਜਾਂ ਹਥਿਆਰ ਪ੍ਰਮੋਟ ਹੁੰਦੇ ਨੇ, ਉਹ ਗਾਣੇ ਜਿਹੜੇ ਆ ਉਹ ਨਾ ਗਾਏ ਜਾਣ ਔਰ 25 ਸਾਲ ਤੋਂ ਘੱਟ ਵਾਲਿਆਂ ਨੂੰ ਸ਼ਰਾਬ ਨਾ ਪਰੋਸੀ ਜਾਵੇ। ਇਸ ਤਰੀਕੇ ਦੀ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਹੀ Diljit Dosanjh ਨੂੰ ਨੋਟਿਸ ਜਾਰੀ, ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਸ ਦੇ ਵਿੱਚ ਆ ਸ਼ਰਤਾਂ ਜਿਹੜੀਆਂ ਨੇ।